ਮੈਂ ਕਹਾਂਗਾ ਲੋਕ ਜਿਹੜੀ ਵਾਰਡ ਨੰਬਰ 4 ਦੇ ਲੋਕਾਂ ਦੀ ਵਿਕਟਰੀ ਹੈਗੀ ਹੈ, ਇਹਦੇ 'ਚ ਤੁਹਾਡਾ ਬਹੁਤ ਵੱਡਾ ਯੋਗਦਾਨ ਹੈ। ਸੋ ਮੈਂ ਬਹੁਤ ਗ੍ਰੇਟਫੁਲ ਹੈਗਾ। ਔਰ ਬਾਕੀ ਆਪਣਾ ਹੁਣ ਇਸ ਗੱਲ ਨੂੰ ਕੋਈ 9-10 ਮਹੀਨੇ ਹੋ ਗਏ ਨੇ ਇਲੈਕਟ ਹੋਏ ਔਰ ਮੈਂ ਬਹੁਤ ਇੰਜੋਏ ਕਰ ਰਿਹਾ ਔਰ ਮੇਰਾ ਪੈਸ਼ਨ ਹੈ ਆਪਣਾ ਕਾਉਂਸਲਰਸ਼ਿਪ ਔਰ ਲੋਕਾਂ ਦੀ ਸੇਵਾ 'ਚ ਲੱਗੇ ਹੋਏ ਹਾਂ। ਆਪਣੇ ਵੱਲੋਂ ਪੂਰੀ ਟਰਾਈ ਕਰ ਰਹੇ ਹਾਂ ਕਿ ਅਸੀਂ ਕੁਝ ਕਰ ਸਕੀਏ ਜੀ।
ਕਠਿਨ ਪਰਿਸਥਿਤੀਆਂ 'ਚ ਕੰਮ ਕਰਨਾ ਕਿੰਨਾ ਔਖਾ ਹੈ?
ਬਹੁਤ ਚੈਲੰਜਿੰਗ ਸਿਚੁਏਸ਼ਨ ਹੈ ਜੀ ਇਸ ਵੇਲੇ ਤੇ, ਬਟ ਇਹੀ ਹੈਗਾ ਕਿ ਮੇਰਾ ਮੇਨ ਮੋਟਿਵ ਔਰ ਮੇਰਾ ਜੋ ਮੰਤਰਾ ਹੈਗਾ ਉਹ ਇਹੀ ਹੈ ਕਿ ਵੀ ਅਸੀਂ ਡਟੇ ਰਹੀਏ ਮੈਦਾਨ 'ਚ ਔਰ ਆਪਣੀ ਬੈਸਟ ਟਰਾਈ ਕਰੀਏ ਕਿ ਜੋ ਅਸੀਂ ਕਰ ਸਕਦੇ ਹਾਂ। ਮੇਰੀ ਫਿਲਾਸਫੀ ਉਹ ਨਹੀਂ ਹੈਗੀ ਕਿ ਮੈਂ ਐਸਕੇਪ ਕਰ ਜਾਵਾਂ ਜਾਂ ਮੈਂ ਪਿੱਛੇ ਹਟ ਜਾਵਾਂ ਔਰ ਇਗਨੋਰ ਕਰਦਾ ਸਾਰੀ ਸਿਚੁਏਸ਼ਨ ਨੂੰ। ਸੋ ਮੇਰੇ ਖਿਆਲ ਨਾਲ ਕਿ ਜਦੋਂ ਲੋਕਾਂ ਨੇ ਤੁਹਾਨੂੰ ਆਪਣਾ ਇਲੈਕਟ ਕੀਤਾ ਹੈ, ਉਹ ਸਿਚੁਏਸ਼ਨਸ ਨੂੰ ਫੇਸ ਕਰਨ ਵਾਸਤੇ ਕੀਤਾ ਔਰ ਇਹੀਓ ਲਾਈਫ ਹੈ। ਕਦੀ ਤੁਹਾਡੇ ਚੰਗੇ ਦਿਨ ਵੀ ਆਉਣਗੇ, ਕਦੀ ਮਾੜੇ ਦਿਨ ਵੀ ਆਉਣਗੇ, ਚੈਲੰਜਿੰਗ ਸਿਚੁਏਸ਼ਨ ਵੀ ਹੋਏਗੀ ਔਰ ਸਮੂਥ ਸਿਚੁਏਸ਼ਨ ਵੀ ਹੋਏਗੀ। ਸੋ ਇਹ ਸਾਡੇ ਤੇ ਹੈਗਾ ਕਿ ਅਸੀਂ ਕਿੱਦਾਂ ਉਹਨੂੰ ਫੇਸ ਕਰਦੇ ਹਾਂ।
ਲੋਕ ਸਹਿਯੋਗ ਕਰਦੇ ਨੇ?
ਬਹੁਤ ਸਹਿਯੋਗ ਕਰ ਰਹੇ ਨੇ ਔਰ ਬਹੁਤ ਸਤਿਕਾਰ ਦੇ ਰਹੇ ਨੇ ਔਰ ਮੈਂ ਹਮੇਸ਼ਾ ਉਹਨਾਂ ਦਾ ਰਿਣੀ ਰਵਾਂਗਾ। ਆਪਣਾ ਜਿੰਨਾ ਉਹਨਾਂ ਨੇ ਸਤਿਕਾਰ ਦਿੱਤਾ ਹੈ, ਮੈਂ ਸਾਰੀ ਉਮਰ ਨਹੀਂ ਭੁੱਲ ਸਕਦਾ ਜੀ।
ਹੁਣ ਵੀ ਇਹਨਾਂ ਸਿਚੁਏਸ਼ਨ 'ਚ ਵੀ ਲੋਕਾਂ ਦੇ ਤੁਸੀਂ ਪ੍ਰੋਪਰ ਸਹਿਯੋਗ ਦੇ ਰਹੇ ਨੇ ਤੁਹਾਡਾ?
ਬਿਲਕੁਲ ਦੇ ਰਹੇ ਨੇ ਜੀ ਔਰ I think understand ਵੀ ਕਰਦੇ ਨੇ ਔਰ ਉਹਨਾਂ ਦੀ ਜੋ ਸਿਚੁਏਸ਼ਨ ਹੈਗੀ, ਉਹਦੇ 'ਚ ਉਹਨਾਂ ਦੀ ਜੋ ਫਰਸਟ੍ਰੇਸ਼ਨ ਹੈ ਜਾਂ ਐਂਗਰ ਹੈ, ਉਹ ਵੀ ਜਸਟੀਫਾਈਡ ਹੈ, ਉਹ ਵੀ ਸਿਰ ਮੱਥੇ ਤੇ ਹੈ, ਕਿਉਂਕਿ ਉਹਦੇ 'ਚ ਗਲਤੀ ਉਹਨਾਂ ਦੀ ਨਹੀਂ ਹੈਗੀ, ਉਹਦੇ 'ਚ ਗਲਤੀ ਸਾਡੀ ਹੈਗੀ ਹੈ। ਸੋ ਮੈਂ ਤੇ ਤੁਹਾਡੇ ਮਾਧਿਅਮ ਰਾਹੀਂ ਉਹਨਾਂ ਕੋਲ ਮਾਫੀ ਵੀ ਮੰਗਣਾ ਚਾਹੁੰਦਾ ਕਿ ਕਿਤੇ ਮੇਰੇ ਕੋਲ ਕੋਈ ਫੇਲੀਅਰ ਹੋਇਆ ਤੇ ਮੈਂ ਆਪਣਾ ਇਹ 'ਚ ਅਪੋਲੋਜਾਈਜ਼ ਕਰਦਾ।
ਅੱਗੇ ਸਪੈਸ਼ਲ ਕੀ ਕਰਨ ਜਾ ਰਹੇ ਜੀ?
ਦੇਖੋ, ਅੱਜ ਅਸੀਂ ਇੱਕ ਟਿਊਬਵੈੱਲ ਦਾ ਉਦਘਾਟਨ ਕੀਤਾ ਇੱਥੇ ਹਾਊਸਿੰਗ ਬੋਰਡ ਕਾਲੋਨੀ ਵਿੱਚ। ਉੱਥੇ ਸਾਡਾ ਜਿਹੜਾ ਏਰੀਆ ਹੈਗਾ ਸੀ ਗ੍ਰੀਨ ਐਵਨਿਊ ਦਾ, ਆਨੰਦ ਐਵਨਿਊ, ਜਨਤਾ ਕਾਲੋਨੀ, ਹਾਊਸਿੰਗ ਬੋਰਡ ਕਾਲੋਨੀ, ਉਹ ਸਾਰੇ ਏਰੀਆ 'ਚ ਪਾਣੀ ਦੀ ਬੜੇ ਆਪਣਾ ਮਹੀਨਿਆਂ ਤੋਂ ਕੀ ਸਾਲਾਂ ਤੋਂ ਹੀ ਇੱਕ ਪਾਣੀ ਦੀ ਕਿੱਲਤ ਆ ਰਹੀ ਸੀਗੀ। ਸੋ ਅੱਜ ਅਸੀਂ ਉਹਦਾ ਉਦਘਾਟਨ ਕੀਤਾ। ਉਹਦੇ ਨਾਲ ਮੈਂ ਬਹੁਤ ਹੋਪਫੁਲ ਹੈਗਾ ਕਿ ਵੀ ਉਹ ਸਿਚੁਏਸ਼ਨ ਰਿਜ਼ੋਲਵ ਹੋ ਜਾਏਗੀ। ਬਾਕੀ ਇੱਕ ਸਾਡੇ ਇੱਥੇ ਆਰਬੀ ਰਤਨ ਚੰਦ ਰੋਡ ਨਵੀਂ ਹੁਣ ਅਸੀਂ ਕੰਕਰੀਟ ਸੜਕ ਸ਼ੁਰੂ ਕੀਤੀ ਹੈ ਔਰ ਹੋਰ ਕਈ ਡਿਵੈਲਪਮੈਂਟ ਔਨਗੋਇੰਗ ਪ੍ਰੋਸੈਸ ਹੈਗਾ, ਇਹ ਚੱਲਦਾ ਰਹੇਗਾ ਜੀ।
ਚੱਲਦਾ ਰਹੇਗਾ ਲਗਾਤਾਰ?
ਬਿਲਕੁਲ ਚੱਲਦਾ ਰਹੇਗਾ ਜੀ। ਮੈਂ ਆਪਣਾ ਰਿਪੋਰਟ ਕਾਰਡ ਲੋਕਾਂ ਨੂੰ ਦੇਣਾ। ਮੈਂ ਵਾਅਦਾ ਕੀਤਾ ਉਹਨਾਂ ਨੂੰ ਕਿ ਮੈਂ ਤੁਹਾਡੇ ਕੋਲ ਆਵਾਂਗਾ 5 ਸਾਲ ਬਾਅਦ, ਆਪਣਾ ਰਿਪੋਰਟ ਕਾਰਡ ਦੇਵਾਂਗਾ। ਉਹ ਫਿਰ ਜੋ ਆਪਣਾ ਮੈਨੂੰ ਸਕਸੈਸ, ਜੋ ਵੀ ਫੇਲ ਕਰਨਾ, ਪਾਸ ਕਰਨਾ, ਉਹਨਾਂ ਦੇ ਹੱਥ 'ਚ ਹੈ ਜੀ।
ਅੱਛਾ, ਲੋਕੀ ਭੁੱਲ ਜਾਂਦੇ ਕਿ ਤੁਸੀਂ ਰਹੋਗੇ ਵਿੱਚ ਹੀ?
ਮੈਂ ਬਿਲਕੁਲ, ਮੈਂ ਨਾਲ ਹੀ ਹਾਂ, 24 ਘੰਟੇ ਹੈਗਾ ਜੀ, ਸਾਰਾ ਟਾਈਮ।
ਰਿਪੋਰਟ ਕਾਰਡ ਦੀ ਗੱਲ ਕੀਤੀ ਨਾ, ਲੋਕੀ ਰਿਪੋਰਟ ਕਾਰਡ ਤਾਂ ਦਿੰਦੇ ਹੀ ਨਹੀਂ, ਤੁਸੀਂ ਕਿਉਂ ਦੇ ਰਹੇ ਹੋ?
ਨਹੀਂ ਨਹੀਂ, ਮੈਂ ਦੇਣਾ ਸਰ। ਮੈਂ ਜੋ ਵਾਅਦਾ ਕੀਤਾ, ਮੈਂ ਉੱਤੇ ਪੱਕਾ ਰਹਿਣਾ। ਹਾਂ।
ਕਦੇ ਦਿਲ ਨਹੀਂ ਕਰਦਾ ਕਿ ਆਪਾਂ ਵੀ ਚਲੋ ਠੀਕ ਹੈ, ਇਲੈਕਸ਼ਨ ਜਿੱਤ ਲਏ ਹੁਣ?
ਨਹੀਂ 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 ਨਹੀਂ। ਇਹ ਦੇਖੋ, ਮੈਨੂੰ ਲੋਕਾਂ ਨੇ ਆਜ਼ਾਦ ਜਿਤਾਇਆ ਔਰ ਮਤਲਬ ਮੇਰੇ ਤੇ ਬਹੁਤ ਭਰੋਸਾ ਜਤਾਇਆ। ਮੈਂ ਇਹੋ ਜਿਹਾ ਬੰਦਾ ਨਹੀਂ ਹੈਗਾ, ਮੈਂ ਤਾਂ ਪੂਰਾ ਤੁਸੀਂ ਇਸ ਵੇਲੇ ਆਫਿਸ 'ਚ ਹੀ ਬੈਠੇ ਹਾਂ ਜੀ ਅਸੀਂ ਮੇਰੇ।
ਆਫਿਸ 'ਚ ਵੀ ਰਹਿੰਦੇ ਹੋ ਜੀ ਤੁਸੀਂ?
ਮੈਂ ਤੇ ਆ ਜਾਂਦਾ ਸਵੇਰੇ ਤੇ ਸ਼ਾਮ ਤੱਕ ਮੈਂ ਆਫਿਸ 'ਚ ਹੀ ਹੁੰਦਾ।
ਤੇ ਪ੍ਰਾਇਓਰਟੀਜ਼ ਕੀ ਹੁੰਦੀਆਂ, ਕੀ ਮਸਲੇ ਹੱਲ ਕਰਾਣੇ ਲੋਕਾਂ ਦੇ?
ਪ੍ਰਾਇਓਰਟੀਜ਼ ਅੱਜ ਕੱਲ੍ਹ ਮੇਨ ਸਿਚੁਏਸ਼ਨ ਚੱਲ ਰਹੀ ਹੈ ਗਾਰਬੇਜ ਦੀ ਔਰ ਬਾਕੀ ਤੁਹਾਡੀ ਸਿਵਿਕ ਅਮੈਨਿਟੀਜ਼ ਹੈਗੀਆਂ ਜੋ ਅਸੀਂ ਐਡਰੈਸ ਕਰਨੀਆਂ ਨੇ। ਤੁਹਾਡੀ ਲਾਈਟਸ ਹੋ ਗਈ, ਰੋਡਸ ਹੋ ਗਈਆਂ, ਸੀਵੇਜ ਹੋ ਗਿਆ, ਔਰ ਗਾਰਬੇਜ ਹੋ ਗਿਆ, ਸੈਨੀਟੇਸ਼ਨ, ਸੋ ਇਹ ਸਾਰੇ ਅਸੀਂ ਮਸਲੇ ਹੱਲ ਕਰ ਰਹੇ ਹਾਂ।
ਪਹਿਲੇ ਗਰੁੱਪ ਬਣਾਇਆ ਸੀ, ਉਹ ਚੱਲ ਰਿਹਾ ਸੀ ਅਜੇ ਤੱਕ?
ਹੁਣ ਪਰਮਾਤਮਾ ਦੀ ਕਿਰਪਾ ਨਾਲ ਤਿੰਨ ਗਰੁੱਪਸ ਚੱਲ ਰਹੇ ਨੇ ਜੀ। ਅਸੀਂ ਐਕਸਪੈਂਡ ਕੀਤਾ ਔਰ ਮੈਂ ਕੋਸ਼ਿਸ਼ ਕਰ ਰਿਹਾ ਕਿ ਮੈਂ ਜੋ ਹੋ ਸਕੇ ਬੈਸਟ ਕਰਾਂ ਜੀ।
ਦੀਵਾਲੀ ਤੇ ਕੀ ਕਹਿਣਾ ਚਾਹੋਗੇ ਜੀ?
ਸਾਰੇ ਸ਼ਹਿਰ ਵਾਸੀਆਂ ਨੂੰ ਜੀ ਦੀਵਾਲੀ ਔਰ ਬੰਦੀ ਛੋੜ ਦਿਵਸ ਦੀ ਬਹੁਤ ਬਹੁਤ ਮੁਬਾਰਕਾਂ ਨੇ ਔਰ ਪਰਮਾਤਮਾ ਸਾਰਿਆਂ ਨੂੰ ਖੁਸ਼ੀਆਂ ਬਖਸ਼ੇ, ਤਰੱਕੀਆਂ ਬਖਸ਼ੇ ਔਰ ਚੰਗੀ ਸਿਹਤ ਬਖਸ਼ੇ। ਸੋ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ।